ਆਪਾਂ ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਉਹ ਤੁਸੀਂ ਕਾਲੀਆਂ ਕਾਲੀਆਂ ਦੇਖ ਰਹੇ ਹੋ, ਵਿਚਾਰੇ ਦਾ ਇੰਨਾ ਸੋਹਣਾ ਮਿਊਜ਼ਿਕ ਸੀਗਾ।
ਮਿਊਜ਼ਿਕ ਸਵਾਹ ਪਾਉਣਾ, ਨਾ ਰਾਤ ਨੂੰ ਟੇਕ ਆ, ਨਾ ਦਿਨੇ ਟੇਕ ਆ।
ਤੁਸੀਂ ਪੁਆਇੰਟ ਆਫ
ਟਰਾਂ ਟਰਾਂ ਫਿਰਦੀਆਂ ਲਾ ਲੈਂਦੇ ਉੱਠਣ ਬਾਹਰ।
ਲੋ।
ਇੱਕੋ ਕਾਟੋ ਬੈਠੀ, ਜਦੋਂ ਬੋਲਦੀ ਨਾਲ ਹੀ ਪੂਛ ਚੱਕੀ ਜਾਂਦੀ ਉਹਦੀ। ਕਹਿੰਦਾ ਗੋਹਾ ਵੇਖਦਾ, ਮੈਨੂੰ ਵੇਖਿਆ ਵੀ ਨਹੀਂ ਤਾਂ ਵੀ ਨਿਕਲ ਕੇ ਇੰਨਾ ਡਰ ਆ ਮੇਰਾ।
ਕਮਾਲ ਦੀ ਗੱਲ ਆ।
ਬਾਹਲਾ ਪੈ ਜਾ ਮੇਰਾ ਇਹਨਾਂ
ਬਹੁਤ, ਇਹ ਤਾਂ ਗੱਲ ਹੈਗੀ।
ਡਰ ਵੀ ਕਿਹਦੇ ਪਸ਼ੂਆਂ ਨੂੰ ਗਾਲਾਂ ਗੂਲਾਂ ਕੱਢ ਕੇ ਤਾਰ ਲੈ ਬੰਦਾ।
ਯੈਸ, ਇਹ ਮੈਂ ਕਹਿਣ ਲੱਗੀ ਸੀ, ਜਾਨਵਰ ਤਾਂ ਤੁਹਾਥੋਂ ਸਾਰੇ ਹੀ ਡਰਦੇ ਆ ਬਹੁਤ।
ਜਿਹੜਾ ਵਹਿ ਬੰਦਾ ਨਾ, ਉਹਦਾ ਪਸ਼ੂਆਂ ਨੂੰ ਕੁੱਟ ਕੁੱਟ ਕੇ ਐਂ ਬਸ ਗੁੱਸਾ ਕਸਾ ਸ਼ਾਂਤ ਕਰਦਾ ਉਹ ਤਾਂ।
ਹਾਂਜੀ। ਹਾਂ, ਤੇ ਘਰ ਵਾਲੀ ਭਾਂਡਿਆਂ ਨੂੰ।
ਬਸ ਉਹ ਤਾਂ ਬੋਲ ਨਹੀਂ ਸਕਦਾ ਕੋਈ ਬੰਦਾ।
ਗੱਲ ਤਾਂ ਫਿਰ ਹੈ ਹੀ, ਉਹ ਵੀ ਨਹੀਂ ਬੋਲ ਸਕਦੀ ਕੁਛ।
ਜੇ ਬੋਲਣਗੇ ਤਾਂ ਫਿਰ ਮਾੜਾ ਵੱਜਦੇ ਭਾਈ।
ਹੁਣ ਤੇ ਮਾੜੀ ਉਹ ਵੀ ਵੱਜਦੀ ਆ। ਫਿਰ ਅਗਲਾ ਕਹਿੰਦਾ ਵੀ ਭਾਂਡੇ ਖੜਕਾਉਂਦੀ ਆ।
ਘਰ ਵਾਲਾ ਤਾਂ ਕੁੱਟ ਸਕਦਾ ਬੜਾ, ਘਰ ਵਾਲੀ
ਹਾਂ ਜੀ।
ਘਰ ਵਾਲੀ ਨਹੀਂ ਕੁੱਟ ਸਕਦਾ।
ਨਾ ਨਾ।
ਵੀ ਘਰ ਵਾਲਾ ਘਰ ਵਾਲੀ ਕੁੱਟਦਾ, ਘਰ ਵਾਲੀ ਗਾਂਹ ਫਿਰ ਜਵਾਕ ਕੁੱਟਦੀ ਆ,
ਹੂੰ। ਹਾਂਜੀ, ਤੇ ਜਵਾਕ ਹੀ ਹੈ ਨਹੀਂ ਆਪਣੇ ਵਰਗਾ, ਉਹ ਕਿਵੇਂ ਕੁੱਟੇ?
ਤੇ ਜਵਾਕ ਗਾਂਹ ਫਿਰ ਤੁਰਿਆ ਜਾਂਦਾ, ਕੁੱਤੇ ਦੇ ਵੱਟਾ ਮਾਰ ਜਾਂਦਾ।
ਹੂੰ।
ਉਹਨੇ ਵੀ ਗੁੱਸਾ ਕਿਤੇ ਨਾ ਕਿਤੇ ਕੱਢਣਾ ਹੁੰਦਾ, ਠੀਕ ਆ।
ਇਹ ਡਿਫੈਂਸ ਮੈਕੈਨਿਜ਼ਮ ਹੁੰਦਾ, ਡਿਫੈਂਸ।
ਤੇ ਕੁੱਤੇ ਨੇ ਫਿਰ ਗੁੱਸਾ ਕੀ ਕੱਢਣਾ, ਉਹਨੇ ਬਿਨਾਂ ਗੱਲ ਤੋਂ ਤੁਰੇ ਜਾਂਦਾ, ਕਿਸੇ ਲੱਤ ਫੜ ਲੈਣੀ ਆ।
ਹੂੰ।
ਫੜੀ ਗਈ ਲੱਤ,
ਹੂੰ। ਸਾਰਾ ਕਸੂਰ ਕਿਹਦਾ ਸੀ
ਲੱਤ ਫੜੀ ਗਈ ਬੰਦੇ ਦੀ, ਤੇ ਲੱਤ ਫਿਰ ਉਹ ਜਾਊ ਸਿੱਧਾ ਡਾਕਟਰ ਕੋਲੇ।
ਇੱਥੇ? ਜ਼ਿੰਮੇਵਾਰ? ਹੂੰ।
ਐਂ ਮਤਲਬ ਐਂ ਘੁੰਮੀ ਜਾਂਦਾ ਚੱਕਰ ਇਹ।
ਫਿਰ ਉੱਥੇ ਜ਼ਿੰਮੇਵਾਰ ਕੌਣ ਸੀ? ਲੋਕੀ ਕਹਿੰਦੇ ਘਰ ਵਾਲੀਆਂ ਜ਼ਿੰਮੇਵਾਰ ਆ ਹਰ ਇੱਕ ਚੀਜ਼ ਲਈ, ਪਰ ਜ਼ਿੰਮੇਵਾਰ ਘਰ ਵਾਲਾ,
ਲੜਾਈ ਸ਼ੁਰੂ ਕਿੱਥੋਂ ਹੁੰਦੀ ਆ, ਮੁੱਕਦੀ ਆ ਕਿ ਕਿੱਥੇ ਆ?
ਜ਼ਿੰਮੇਵਾਰ ਘਰ ਵਾਲਾ ਹੁੰਦਾ। ਜ਼ਿੰਮੇਵਾਰ ਹਮੇਸ਼ਾ ਘਰ ਵਾਲਾ ਹੀ ਹੁੰਦਾ ਕਿਸੇ ਵੀ ਚੀਜ਼ ਲਈ, ਗਲਤ ਫਲਤ ਲਈ। ਸਹੀ ਚੀਜ਼ ਲਈ ਜ਼ਿੰਮੇਵਾਰ ਕੌਣ ਹੁੰਦੀ ਆ?
ਹੁਣ ਜੇ ਕੁੱਤਿਆ ਕਿਸੇ ਨੇ ਲੱਤ ਫੜੀ ਹੋਵੇ ਤੇ ਸ਼ਲਵਾਰ ਵੇਖੀ ਕਿੱਥੋਂ ਆਈ ਇਹ ਗੱਲ।
ਘਰ ਵਾਲੀ। ਅੱਛਾ।
ਤਾਂ ਕੱਢ ਲੱਭ ਕਿੱਥੇ, ਉਹਦੀ ਵੀਡੀਓ ਬਣਾ ਕੇ ਲਿਆ।
ਉਹ ਤੇ ਆ, ਉਹ ਬੇਰੀ ਤੇ ਆ।
ਇਹ ਰਹਿਣ ਦੇ।
ਹਾਂਜੀ, ਅਵੇ ਬੇਰੀ ਦੇ ਤੇ ਬੇਰੀ ਹੈਲਦੀ ਪਈ ਆ ਨਾ ਜਿੱਥੇ ਕ।
ਆਹ ਵੇਖ ਲੈ ਭਰਾ ਭਾਈ, ਕੁਦਰਤ ਦੇ ਰੰਗ ਆ ਇਹ।
ਕਿਹੜੇ?
ਵੇਖ ਲੈ, ਰੱਬ ਨੇ ਕੋਈ ਤਾਂ ਦਿਲ ਬਣਾਤਾ।
ਓਹੋ ਬਰਮਿੰਦਰੀ,
ਜੇ ਤੇਰੇ ਅੱਖਾਂ ਨਾਲ ਦੇਖਿਆ ਜਾਵੇ ਤਾਂ ਇੱਥੋਂ ਦਿਲ ਲੱਗਦਾ, ਵੇਖ ਲੈ, ਇਹਦਾ ਦਿਲ ਬਣਾਇਆ ਹੁੰਦਾ।
ਲੱਗਦਾ ਤਾਂ ਦਿਲ ਹੀ ਆ ਜੀ। ਇਹ ਕਿਹੜਾ?
ਵੇਖਿਆ, ਇਹ ਨਿਗਾਹ ਪਾਰਖੂ ਚਾਹੀਦੀ ਬੰਦੇ ਦੀ, ਕਲਾਕਾਰ ਬੰਦੇ ਦੀ ਨਿਗਾਹ ਹੀ ਨਹੀਂ।
ਹੂੰ। ਪਾਰਖੂ ਨਿਗਾਹ ਹੋਰਾਂ ਨੂੰ ਦੇਖੋ ਨਾ, ਪਾਰਖੂ ਨਿਗਾਹ ਨਾਲ ਜਿਹੜੀ ਦੇਖਣ ਵਾਲੀ ਚੀਜ਼ ਆ। ਪਾਰਖੂ ਨਿਗਾਹ ਨਾਲ ਕੰਮ ਦੇਖੋ ਕਿੰਨੇ ਕਰਨ ਵਾਲੇ ਆ।
ਕੰਮ ਨਹੀਂ ਮੁੱਕਣੇ, ਬੰਦਾ ਮੁੱਕ ਜਾਣਾ ਭਾਈ,
ਕੰਮ ਜਦੋਂ ਕਰਨੇ ਹੀ ਨਹੀਂ ਤਾਂ ਮੁੱਕਣੇ ਕਿੱਥੋਂ ਆ?
ਬੰਦਾ ਮੁੱਕ ਜਾਂਦਾ।
ਆਪਾਂ ਕਿੰਨੇ ਕੰਮ ਕੀਤੇ ਸੁਬਾਹ ਜਾਣੇ।
ਪੱਠੇ ਪਾਏ ਆ, ਪਾਣੀ ਪੀਈ ਜਾਂਦੇ ਆ ਤੇ ਇਹ ਲੈਣ ਚੜਿਆ, ਕੀ ਪਤਾ ਕਿੱਧਰ ਨੂੰ ਮੂੰਹ ਕਰਨਾ ਰੱਬ ਨੇ ਕਰਾਉਣਾ।
ਹੂੰ।
ਤਾਂ ਸ਼ੁਰੂ ਹੋਇਆ ਕੰਮ।
ਅੱਛਾ।
ਜੇ ਹੁਣ ਆਪਾਂ ਕਹੀਏ ਵੀ ਆਪਾਂ ਫਲਾਨੇ ਫਲਾਨੇ ਕੰਮ ਲੈ ਲਏ, ਆਏਂ ਨਹੀਂ ਹੁੰਦੇ।
ਹੂੰ। ਹਾਂ, ਇਹ ਤਾਂ ਮੈਂ ਹੁਣੇ ਵੀ ਇੱਕ ਵੀਡੀਓ ਵੀ ਦੇਖ ਕੇ ਆਈ ਆ ਹਨਾ, ਜਿਹੜੇ ਉਹ ਤੁਸੀਂ ਕਹਿੰਦੇ ਸੀ ਨਾ ਵੀ ਉਹ ਭਾਈ ਜਿਹਾ ਵਿਚਾਰੇ ਦਾ, ਉਹ ਕਹਿੰਦਾ ਵੀ ਜਿਹੜਾ ਕੁਛ ਵੀ ਹੋਣਾ ਵਾ ਉਹ ਤਾਂ ਪਹਿਲਾਂ ਤੋਂ ਤੈਅ ਆ।
ਘਾਹ ਕੇ ਨਹੀਂ ਕੰਮ ਆਉਂਦੇ ਜਮਾਂ। ਉਹਦਾ ਆਟੋਮੈਟਿਕ ਹੀ ਹੋਈ ਜਾਣਾ ਜਿਹੜਾ ਹੋਣਾ।
ਉਹ ਕਹਿੰਦਾ ਜੇ ਤੁਸੀਂ ਸਮਾਈਲ ਵੀ ਕਰ ਰਹੇ ਆ, ਇੱਥੇ ਬੈਠ ਕੇ ਹੂੰ ਹੂੰ ਵੀ ਕਰ ਰਹੇ ਆ, ਉਹ ਵੀ ਤੁਹਾਡਾ ਪਹਿਲਾਂ ਤੋਂ ਉਹ ਹੈਗਾ ਵਾ।
ਇੱਥੇ ਅਗਲਾ ਕਹਿੰਦਾ ਮੈਂ ਆਇਆ, ਮੇਰਾ ਪੈਰ ਵੱਜਿਆ ਕਾਸੇ ਚ, ਮੈਂ ਇੱਥੇ ਬੈਠਾ ਹੀ ਚੰਗਾ ਸੀ।
ਜੀ।
ਉਹਦਾ ਠੇਡਾ ਠੂਡਾ ਬਦਲਣਾ ਹੁੰਦਾ ਉੱਥੇ ਜਾ ਕੇ। ਅਗਲਾ ਕਹਿੰਦਾ ਮੈਂ ਇੱਧਰ ਨੂੰ ਝਾਕਣ ਲੱਗ ਗਿਆ ਯਾਰ।
ਹੂੰ।
ਖਾਲਾ ਬਚਾ ਖਾਲਾ ਕੀ ਇਹਨੇ ਮੱਤ ਮਾਰੀ ਪਈ ਹੈ, ਪੀਲਾ
ਆਏ ਸੀ, ਚੱਲ ਆ ਤਾਂ ਵਧੀਆ ਹੋ ਗਿਆ ਸਾਰਾ। ਹੁਣ ਇੱਥੇ ਸਪਰੇਅ ਕੀਤੀ ਜਾਵੇ ਪਰਮਿੰਦਰ, ਇੱਥੇ ਸਪਰੇਅ ਸਾਈਡਾਂ ਤੋਂ ਜਾਂ ਕੱਢ ਲਈਏ।
ਖਾਲਾ ਪੱਤੀ ਪੀਲਾ ਪਾਣੀ।
ਆ ਵੇਖੋ ਤਿਤਲੀਆਂ
ਆਹ ਮੈਂ ਨਾ ਲਿਆਉਣਾ ਯਾਰ ਰਬੜ ਦੀ ਆਹ ਲਿਆਉਣਾ ਇਹ।
ਕਿੰਨੀਆਂ ਉੱਡੀਆਂ ਫਿਰਦੀਆਂ ਤਿਤਲੀਆਂ ਵੀ। ਉਹ ਤੇ ਜ਼ਿਆਦੇ ਆ।
ਇੱਧਰ ਜਿੱਥੇ ਸਾਈਡਾਂ ਦੇ ਘਰ ਹੈਗੇ ਉੱਥੇ ਸਾਰੇ ਸਪਰੇਅ ਮਾਰ ਦਿੰਦੇ, ਫਿਰ ਉਹ ਕਈ ਨੇ ਖਰਚਾ ਜਾਊਗਾ।
ਸਪਰੇਅ ਮਾਰ ਦਿੰਦੇ ਆ, ਹਾਂਜੀ। ਨਾਲੇ ਮੈਂ ਚਲਾਈ ਤੋੜ ਲੈਣਾ ਵਾ।
ਕੱਲ ਨੂੰ ਫਿਰ ਜਰਾਈ ਤੋੜਨੀ ਚਲਾਈ ਛੱਡੀ ਕਿੱਥੇ ਹੈ?
ਉਹ ਵੀ ਸਾਈਡਾਂ ਤੇ ਸਾਰੀ ਹੈਗੀ, ਉਧਰ ਬੇਰੀ ਕੋਲੇ ਵੀ ਬਹੁਤ ਆ। ਆਹ ਵੇਖੋ, ਉਹ ਕਿੰਨੀਆਂ ਤਿਤਲੀਆਂ।
ਉਹਨੇ ਕਿ ਥਾਂ ਚ ਬਾਲਗੀਆਂ ਜਿੱਧਰ
ਉਹਨੇ ਥਾਂ 'ਚ ਬਾਲੀਆਂ, ਉਹ ਫੁੱਲਾਂ ਕਰਕੇ ਆ।
ਤੇ ਚੱਲਾਂਗੇ ਅੱਗੇ ਰੰਗ ਬਰੰਗੀਆਂ ਵੀ ਹੁੰਦੇ, ਹੁਣ ਤਾਂ ਚਿੱਟੀਆਂ ਹੀ ਰਹਿ ਗਈਆਂ।
ਹੁਣ ਨਹੀਂ, ਹੁਣ ਵਾਈਟ ਹੀ ਆ ਕੱਲੀਆਂ। ਜਿਹੜੀਆਂ ਮਰ ਜਾਂਦੀਆਂ ਨਾ ਛੇਤੀ। ਕਿੰਨਾ ਨਾਜ਼ੁਕ ਇਹ ਜਾਨਵਰ ਆ, ਪੰਛੀ ਆ, ਵੇਲਾ ਉੱਡਦਾ ਵਾ।
ਹੁਣ ਇੱਕ ਗੱਲ ਵੇਖ ਭਰਾਵਾ,
ਜੀ।
ਆਹ ਘਾਹ ਫੂਸ ਤੋਂ ਨਿਕਲ ਕੇ ਸਾਰੀਆਂ ਸੁੰਡੀਆਂ ਆਪਣੇ ਉਹ ਕੰਧ ਤੇ ਚੜ ਜਾਣਗੀਆਂ।
ਉੱਥੇ ਚੜ੍ਹਦੀਆਂ ਹਮੇਸ਼ਾ।
ਉੱਥੇ ਸੱਦਿਆ ਇਹਨਾਂ ਨੂੰ ਕਿਸੇ ਨੇ, ਉੱਥੇ ਆ ਕਿੰਨਾ ਨੇ ਮਰਨਾ ਹੁੰਦਾ ਅਖੀਰ ਨੂੰ।
ਉਹੀ ਤਾਂ ਹੈ। ਹਾਂ, ਉਹ ਤਾਂ ਪਤਾ ਨਹੀਂ ਕਾਹਤੋਂ ਚੁੰਬੜ ਜਾਂਦੀ ਉਹਦੇ ਨਾਲ।
ਹਰ ਸਾਲ ਹੀ ਚੱਲਦਾ ਇਹ ਚੱਕਰ। ਉਹ ਚੋਂ ਫੇਰ ਇਹ ਚਿੱਟੀ ਤਿਤਲੀ ਉਹ ਚੋਂ ਨਿਕਲਦੀ ਹੈ।
ਅੱਛਾ।
ਉਹ ਕੀੜਾ ਜਿਹਾ ਬਣ ਜਾਂਦਾ ਉੱਥੇ ਜਾ ਕੇ ਇੱਕ ਭੱਦਾ ਜਿਹਾ।
ਹੂੰ।
ਉਹ ਸੁੰਡੀ ਉਹ ਸੁੱਕ ਜਾਂਦੀ ਹੈ ਨਾ, ਉਹਦੇ ਵਿੱਚੋਂ ਨਿਕਲਦਾ ਉੱਡਣ ਵਾਲਾ ਜੀ ਹੈ। ਤਿਤਲੀ ਵਰਗੇ ਹੁੰਦਾ ਨਾ, ਤਿਤਲੀ ਵੀ ਹੁੰਦੀ ਹੈ। ਤੈਨੂੰ ਮੈਂ ਦਿਖਾ ਵੀ ਦਊਂ।
ਉਹ ਤਾਂ ਉਹ ਮਰ ਜਾਂਦਾ ਹੁੰਦਾ।
ਪਤਾ ਨਹੀਂ ਕੀ ਕੁਦਰਤ ਦਾ ਚੱਕਰ ਆ ਕੋਈ, ਇਹ ਚੱਲਦਾ ਜਿਹੜਾ ਨਹੀਂ ਸੁੰਡੀ ਚੋਂ ਨਿਕਲਦਾ, ਪਤਾ ਨਹੀਂ ਕੀ ਐ, ਨਹੀਂ ਪਤਾ।
ਹੈ ਤਾਂ ਸਾਰਾ ਕੁਛ ਪਰਮਾਤਮਾ ਨੇ ਬਣਾਇਆ ਹਰ ਇੱਕ ਚੀਜ਼, ਹਰ ਇੱਕ।
ਨਹੀਂ ਤਾਂ ਉਹ ਮਾਰਨ ਨੂੰ ਕਾਹਤੋਂ ਨਿਕਲਦੀ ਆ ਜਦੋਂ ਨਹੀਂ, ਜਦੋਂ ਵਧੀਆ ਉਹ ਬੈਠੀ ਆ।
ਉਹ ਹਰੇ ਵਾਲੀ ਤਾਂ ਫਿਰ ਉਧਰ ਨੂੰ ਚਲੀ ਜਾਂਦੀ ਆ।
ਨਹੀਂ ਜੇ ਆਪਾਂ ਨਾ ਵੀ ਵਾਹੁੰਦੇ ਨਾ, ਹਾਂ ਜਾਂਦੀਆਂ ਕੰਧ ਤੇ ਚੜ ਜਾਂਦੀਆਂ ਜਾ ਕੇ ਬਸ।
ਫਿਰ ਵੀ ਜਾਂਦੀਆਂ ਤਾਂ ਹੈਗੀਆਂ। ਹਾਂਜੀ।
ਪਤਾ ਨਹੀਂ ਕਾਹਤੋਂ,
ਹਾਂ,
ਇਹ ਨਹੀਂ ਮੈਨੂੰ ਹਜੇ ਤੱਕ ਪਤਾ ਲੱਗਾ, ਇੰਨੇ ਸਾਲ ਹੋ ਗਏ।
ਜਾਂਦੀਆਂ ਤਾਂ ਹੈਗੀਆਂ, ਬਾਅਦ ਚੋਂ ਚੁੰਬੜੀਆਂ ਜਿਹੀਆਂ ਹੁੰਦੀਆਂ ਵਾ ਨਾ।
ਜਦੋਂ ਮਰ ਜਾਂਦੀ, ਤੀਜੇ ਕੁ ਦਿਨ ਸੁੱਕਣ ਲੱਗ ਜਾਂਦੀ, ਮਰ ਜਾਂਦੀ ਆ ਬਸ।
ਹੂੰ। ਏਦਾਂ ਸੀ। ਚਲੋ ਤੁਹਾਡਾ ਆਹ ਕੰਮ ਤਾਂ ਨਿਬੜ ਗਿਆ, ਬਸ ਹੁਣ ਤੁਸੀਂ ਕੱਢਿਆ ਉਹ ਗੇੜਿਆ ਪਾਣੀ ਪਿਆ ਕੇ ਮੈਂ ਹੁਣ ਟਾਈਮ 'ਚ ਕੁਛ ਹੋਰ ਕੰਮ ਕਰ ਲਾਂ।
ਮੈਂ ਖੇਤ ਗਿਆ ਰਹਿ ਕੇ ਝੋਨਾ ਉਹ ਤਾਂ ਜਿੰਦਰ ਨੂੰ ਸਰੋਂ ਕਿੱਦਣ ਵੱਢਣੀ ਆ?
ਗੁਰਦੁਆਰਾ ਸਾਹਿਬ ਜਾਣਾ? ਹੁਣ ਅੱਜ ਤਾਂ ਸਰੋਂ ਵੱਢੀ ਨਹੀਂ ਜਾਣੀ।
ਅੱਜ ਤਾਂ ਨਹੀਂ ਵੱਢੀ ਹੈਗੀ।
ਹਾਂ,
ਹੁਣ ਇਹਨਾਂ ਨੇ ਵੀ ਹਰੀ ਵੱਢੀ ਆ, ਫਿਰ ਬਾਹਲੀ ਕੈਰਨ ਲੱਗ ਜਾਂਦੀ ਆ।
ਇਹ ਤਾਂ ਗੱਲ ਹੈਗੀ ਆ। ਜੇ ਹੁਣ ਵੱਢਣੀ ਆ, ਤੁਸੀਂ ਪਹਿਲਾਂ ਦਾ ਪਲਾਨ ਕੀਤਾ ਹੁੰਦਾ ਫਿਰ ਵੱਢ ਸਕਦੇ ਸੀ ਹੁਣ।
ਨਹੀਂ ਬਈ,
ਤੁਸੀਂ ਕਹਿੰਦੇ ਆ ਥੋੜੀ ਆ, ਫਿਰ ਹਿਸਾਬ ਜੇ ਨਾਲ।
ਆਪਾਂ ਨੂੰ 100 ਪੰਗਾ, ਹੁਣ ਆਪਾਂ ਨੂੰ ਟਰਾਲੀ ਪੁੱਛਣੀ ਪੈਣੀ ਆ, ਉਹਨਾਂ ਦੇ ਤਾਂ ਘਰ ਦੀ ਸੰਦ।
ਆਹੋ, ਇਹ ਤਾਂ ਗੱਲ ਹੈਗੀ ਆ।
ਕਿਰਾਏ ਵਾਲੇ ਨੂੰ ਆਏ ਔਖਾ ਹੁੰਦਾ। ਕਿਰਾਏ ਵਾਲੇ ਨੇ ਪਹਿਲਾਂ ਆਉਂਦੇ ਉਹਨੂੰ ਪੁੱਛਣਾ ਜੀ, ਟਰੈਕਟਰ ਟਰਾਲੀ ਲੈਣਾ ਹੁੰਦਾ, ਬਾਈ ਵਿਹਲਾ ਨਹੀਂ, ਅੱਜ ਨਹੀਂ ਵਿਹਲਾ, ਜਾਂ ਟਰਾਲੀ ਨਹੀਂ ਵਿਹਲੀ ਜਾਂ ਟਰੈਕਟਰ ਨਹੀਂ ਵਿਹਲਾ, ਚੱਲ 2 ਦਿਨ ਰੁਕ ਜਾਓ।
ਹੂੰ ਹੂੰ
ਹੁਣ ਜਿਹਦੇ ਕੋਲ ਸੰਦ ਆ ਆਪਦਾ, ਉਹ ਜਦੋਂ ਮਰਜ਼ੀ ਜਾ ਵੜਦਾ।
ਉਹੀ ਤਾਂ ਹੈ। ਹਾਂ, ਇਹਨਾਂ ਦਾ ਅਗਲੇ ਬੰਦੇ ਬੁੰਦੇ ਵੀ ਉਨੇ ਕੁ ਹੈਗੇ, ਦਿਹਾੜੀਏ ਦਿਹੂੜੀਆ ਵੀ ਨਾਲ।
ਹੋਰ ਸੰਦ ਆਪਦਾ ਚਾਹੀਦਾ ਜੇ ਖੇਤੀ ਕਰਨੀ ਹੈ, ਕਿਰਾਏ ਦਾ ਨਹੀਂ ਔਖਾ ਕਿਰਾਏ ਦਾ।
ਚੱਲ ਕੋਈ ਨਾ,
ਉਹ ਤਾਂ ਉਹਦੇ ਤੇ ਨਿਰਭਰ ਹੀ ਹੁੰਦਾ ਕੁਛ ਵੀ ਆ।
ਕੋਈ ਬਾਤ ਨਹੀਂ, ਮਜਬੂਰੀ ਜਾਂ ਜੇ ਪਰਮਾਤਮਾ ਨੇ ਲਿਖਿਆ ਵੀ ਕਿਸੇ ਦਾ ਦਾਣਾ ਪਾਣੀ ਖਾਣ ਆਪਣੇ ਹੱਥੋਂ ਬੋਇਆ ਜਾਣਾ ਵਾ, ਤਾਂ ਉਹ ਆਪਣੇ ਹੱਥੋਂ ਹੀ ਹੋਣਾ ਵਾ।
ਨਹੀਂ, ਮਜਬੂਰੀ ਹੋਈ ਹੈ ਖੇਤੀ ਕਰਨੀ।
ਜੇ ਨਹੀਂ ਲਿਖਿਆ ਤਾਂ ਫਿਰ ਉਹ ਨਹੀਂ ਹੋਣਾ।
ਉਹ ਹਿਸਾਬ ਦੇ ਹੱਥ ਹੋਣਾ, ਪਰ ਖੇਤੀ ਤੋਂ ਬੜਾ ਬਚਦਾ ਹੀ ਕੁਛ
ਪਰ ਬੰਦੇ ਬਚਦਾ ਨਹੀਂ, ਹੁਣ ਫਿਰ ਕਰੀ ਜਾਂਦੇ ਆ ਲੋਕ, ਕੀ ਕਰ ਲਈਏ ਹੁਣ, ਆਪਣੇ ਕੋਲ ਕੋਈ ਕੰਮ ਵੀ ਤਾਂ ਹੈ ਨਹੀਂ।
ਕੰਮ ਤਾਂ ਨਹੀਂ ਗਾ।
You have no any other option.
ਬਸ ਇਹ ਤੇ ਮਿਹਨਤ ਕਰਦੇ ਆ YouTube ਤੇ, Facebook ਤੇ, ਜਿੱਦਣ ਕਿਤੇ ਇਹ ਤੋਂ ਆਮਦਨੀ ਆਉਣ ਲੱਗ ਗਈ,
ਇਸੇ ਕਰਕੇ ਆਪਾਂ ਕਹਿੰਦੇ ਆ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਠੀਕ ਆ, ਸਪੋਰਟ ਕਰੋ।
ਬਸ ਸਹੀ ਗੱਲ ਆ। ਸਾਡੀ ਸਪੋਰਟ ਕਰੋ ਬਾਈ, ਫੋਲੋ ਤਾਂ ਬਹੁਤ ਅੱਕੇ ਪਏ ਆ ਕੰਮ ਕਰ ਕਰਕੇ,
ਅੱਕੇ ਪਏ ਆ ਕਲੱਬਾਂ ਤੋਂ ਕਿ ਅੱਕੇ ਪਏ ਆ ਕਾਹਦੇ ਤੋਂ?
ਇਹ ਸਾਰੇ ਕੰਮਾਂ ਦੇ ਅੱਕੇ ਪਏ ਆ। ਸਾਨੂੰ ਕੀ ਨਾ
ਆ ਵੇਖ ਲਓ, ਸਾਰੇ ਕੰਮਾਂ ਤੋਂ ਬੰਦਾ ਕੰਮ ਹੀ ਨਹੀਂ ਕਰਨਾ ਚਾਹੁੰਦਾ, ਅੱਕੇ ਵੀ ਐਕਚੁਅਲ 'ਚ ਕੰਮਾਂ ਤੋਂ ਪਿਆ,
ਕੰਮਾਂ ਤੋਂ ਨਹੀਂ ਭਰਾ,
ਅੱਕੇ ਪਏ ਆ ਕੰਮਾਂ ਤੋਂ।
ਜਿੰਨਾ ਮਰਜ਼ੀ ਡੇਢ ਮਾਰ ਲਾ, ਪਸ਼ੂਆਂ 'ਚ ਮਾਰ ਲਾ, ਇਹਨਾਂ 'ਚ ਕਰ ਲਾ, ਸਾਰੇ ਹੀ ਔਖੇ ਆ ਨਾ।
ਆਪਣੇ ਉਹ ਚੀਜ਼ਾਂ ਹੀ ਓਦਾਂ ਕੀਤੀਆਂ ਕੌਣ ਨਹੀਂ ਹੁੰਦਾ, ਬੰਦੇ ਨੂੰ ਖੁਸ਼ ਰਹਿਣਾ ਚਾਹੀਦਾ। ਉਹ ਕਹਿੰਦੇ ਨਾ ਜੇ ਤੁਸੀਂ ਖੁਸ਼ ਆ ਹਨਾ, ਤੁਸੀਂ ਮਹਿਲਾਂ 'ਚ ਵੀ ਨਹੀਂ ਖੁਸ਼, ਜੇ ਤੁਸੀਂ ਮਤਲਬ ਕਿ ਨਹੀਂ ਖੁਸ਼ ਤਾਂ, ਤੇ ਜੇ ਤੁਸੀਂ ਖੁਸ਼ ਆ ਤਾਂ ਤੁਸੀਂ ਕੁੱਲੀਆਂ 'ਚ ਵੀ ਖੁਸ਼ ਆ।
ਜਿਹੜੇ ਬਾਹਰ ਬੈਠੇ ਉਹ ਕਹਿੰਦੇ ਇੱਥੇ ਨੀ ਕੁਛ ਬਣਦਾ, ਜੋ ਉੱਥੇ ਵਾਲੇ ਝੂਠ ਮਾਰਦੇ ਆ ਉਹਦਾ, ਉੱਥੇ ਸਭ ਕੁਛ ਬਣਦਾ,
ਪਰਮਿੰਦਰ ਇਹ ਉੱਥੋਂ ਆ, ਇਹ ਜਿਹੜੇ ਨਵੇਂ ਬੰਦੇ ਉਹਨਾਂ ਲਈ, ਹਾਂ ਇਹ ਵੀ ਗੱਲ ਆਪਾਂ ਕਹਿ ਸਕਦੇ ਹਾਂ। ਹਾਂ ਹੁਣ
ਜੇ ਨਾ ਬਣਦਾ ਵੀ ਤੈਨੂੰ ਆਏ
ਇਹ ਵੀ ਗੱਲ,
ਗੱਲ ਨਹੀਂ ਬਣਾਈ ਹੁੰਦੀ, ਉਹਦੀ ਕੁਛ ਨਹੀਂ ਬਣਦਾ।
ਇਹ ਤਾਂ ਹੈਗਾ।
ਇੱਥੇ ਸਗੋਂ ਇੱਥੋਂ ਵਾਲੇ ਸੱਚੇ, ਇੱਥੇ ਸੱਚੀ ਨਹੀਂ ਬਣਦਾ।
ਇੱਥੇ ਹੁਣ ਸੱਚੀ ਤਾਂ ਨਹੀਂ ਬਣਦਾ ਹੁਣ।
10-12 ਹਜ਼ਾਰ ਮਹੀਨਾ ਵੱਧ ਤੋਂ ਵੱਧ ਰੋ ਪੈਟ ਕੇ ਬੰਦੇ ਦੀ ਤਨਖਾਹ ਆਈ।
ਹਾਂ, ਰੋ ਪੈਟ ਕੇ ਮਿਲਦਾ, ਤੇ ਉੱਥੇ ਜਿਹੜੀ ਇਹੀ ਆਪਾਂ ਇੱਥੇ 10-12 ਲੈਂਦੇ ਆ ਹਨਾ, ਤੇ ਉੱਥੇ ਜੇ ਉਹੀ ਆਪਾਂ ਕੰਮ ਕਰਦੇ ਆ ਤਾਂ ਲੱਖ 2 ਲੱਖ ਚ ਬਣਦੀ ਆ ਚੀਜ਼ ਇੱਧਰ।
ਚੱਲ ਜਾ ਆਪਾਂ ਕਹਿ ਦਈਏ, ਆਪਾਂ ਉਹ ਡਾਲਰ ਇੱਧਰਲੇ ਹਿਸਾਬ ਨਾਲ ਸੋਚਦੇ, ਇੱਧਰ ਇੰਨੇ ਬਣਦੇ ਆ, ਪਰ ਉੱਧਰ ਵੀ ਡਾਲਰ ਵੇਖੇ, ਉੱਧਰ ਕੋਈ ਏਡੀ ਮਹਿੰਗਾਈ ਨਹੀਂ ਜਿੰਨੀ ਮਹਿੰਗਾਈ ਇੱਥੇ ਆ ਨਾ, ਉਹਦੇ ਹਿਸਾਬ ਨਾਲ ਉੱਥੇ ਮਹਿੰਗਾਈ ਦਾ ਕੁਛ ਵੀ ਨਹੀਂ।
ਪਰ ਉੱਧਰ ਮਿਲਦੀ ਵੀ ਉਹਦੇ ਹਿਸਾਬ ਨਾਲ ਹੀ ਆ। ਕਿਉਂਕਿ ਆਪਣੇ ਤਾਂ 1 ਰੁਪਏ ਦੀ, ਹਾਂ ਆਪਾਂ 1 ਰੁਪਏ ਦਾ ਕੁਛ ਨਹੀਂ ਲੈ ਸਕਦੇ, 1 ਰੁਪਏ ਦੀ ਕੋਈ ਚੀਜ਼ ਨਹੀਂ ਲੈ ਸਕਦੇ। ਉਹ ਆਪਦੇ ਹਾਂ ਘੰਟੇ ਦੀ ਕਮਾਈ ਨਾਲ ਆਪਦਾ ਖਾ ਪੀ ਸਕਦੇ, ਆਪਾਂ ਆਪਦੀ ਘੰਟੇ ਦੀ ਕਮਾਈ ਨਾਲ ਨਹੀਂ ਆਪਦਾ ਉਹ ਪਰਿਵਾਰ ਚਲਾ ਸਕਦੇ।
ਉੱਥੇ ਧੇਲੀ ਚਵੰਨੀ ਤੱਕ ਚੱਲਦੀ ਆ। ਹਾਂ, ਘੰਟਾ ਦਾ ਤੇ ਕੋਈ 40-50 ਰੁਪਏ ਜੇ ਘੰਟੇ ਤੇ ਬੰਦ ਹੋਵੇ ਤਾਂ ਬੰਦਾ ਕੀ ਖਾ ਲੂ?
ਹੂੰ।
ਉੱਥੇ ਬੰਦਾ ਆਪਦੇ ਇੱਕ ਮਹੀਨੇ ਦੀ ਕਮਾਈ ਨਾਲ ਆਈਫੋਨ ਲੈ ਸਕਦਾ।
ਜੱਸ।
ਇੱਥੇ ਤਾਂ 2-2.5 ਸਾਲ ਲੱਗ ਜਾਣ ਬੰਦੇ ਨੂੰ, ਉਦੋਂ ਹੁਣ ਕਿੰਨੇ ਮਾਡਲ ਨਵੇਂ ਹੋਰ ਆ ਜਾਣੇ।
ਇਹ ਤਾਂ ਹੈਗਾ। ਇਹ ਤਾਂ ਫਰਕ ਆ ਆਪਣੇ।
ਜੇ ਆਪਾਂ ਸੋਚੀਏ, ਇਹ ਝੂਠ ਬਾਹਲਾ ਮਾਰਦੇ, ਪਤਾ ਨਹੀਂ ਕਾਹਤੋਂ ਕਦੋਂ ਛੱਡਣਗੇ, ਐਂ ਕਹਿਣਾ ਇੱਥੇ ਕੁਛ ਨਹੀਂ। ਫਿਰ ਇੱਧਰ ਆ ਜਾਓ, ਸਾਡੇ ਕੋਲ ਆ ਜਾਓ ਭਾਈ, ਦੋ ਦੋ ਗੱਲਾਂ ਲੈ ਲਓ ਹੋਰ। ਫਿਰ ਲੱਤ ਮਾਰ
ਚੱਲੋ ਚੱਲ ਕੋਈ ਨੀ,
ਆ ਵੇ ਝੋਟੀਆਂ ਪੂਛਾਂ ਮਰੋੜੀ ਜਾਂਦੀ। ਉੱਧਰਲੇ ਤਾਂ ਬਾਹਲੇ ਸੌਖੇ ਆ ਲੋਕ ਆਪਣੇ ਵਾਂਗੂ ਥੋੜ੍ਹੇ।
ਕੋਈ ਗੱਲ ਨੀ। ਤੇ ਆਪਾਂ ਬਸ ਹੁਣ ਇਹ ਕੰਮ ਕਰਕੇ ਆਪਾਂ ਫ੍ਰੀ ਹੋ ਕੇ ਬਹਿ ਜਾਣਾ ਆ। ਉਹ ਕਹਿੰਦੇ ਜੇ।
ਉਹਨਾਂ ਨਾਲ ਸਾਨੂੰ ਕੰਮ ਕਰਨਾ ਪੈਂਦਾ ਹੈ, ਕਰਨਾ ਪੈਂਦਾ, ਆਹੀ ਗੱਲ ਹੀ ਬਣਾਈ ਆ। ਉਹ ਤਾਂ ਜਿੱਥੇ ਰਹਿਣਾ, ਜਿੱਥੇ ਜਿਹੋ ਜਿਹਾ ਕੰਮ ਉਹ ਕੰਮ ਨਹੀਂ ਪੈਣਾ।
ਹਾਂਜੀ, ਇਹ ਤਾਂ ਹੈਗਾ।
ਠੀਕ ਆ ਨਾ? ਹੁਣ ਜਿਹੜੇ ਫਾਰਮਿੰਗ ਕਰਦੇ ਆ, ਗਾਈਆਂ ਗਾਈਆਂ ਸਾਂਭਦੇ ਆ, ਉਹ ਵੀ ਤਾਂ ਫਿਰ ਕੰਮ ਕਰਦੇ ਆ ਨਾ ਕੰਮ ਆਪਦਾ।
ਹੂੰ।
ਉਹੋ ਜਿਹੇ ਕੰਮ ਆ, ਉਹੋ ਜਿਹੇ 8 ਘੰਟੇ ਉਹਨਾਂ ਨੂੰ ਇੱਥੇ ਵੀ ਬੰਦਾ ਕਰਦਾ 8 ਘੰਟੇ। ਜਿਹੜਾ ਸ਼ਹਿਰ ਕੰਮ ਕਰਨ ਜਾਂਦਾ, ਕੋਈ ਨੌਕਰੀ ਤੇ ਲੱਗਾ, ਉਹ ਵੀ 8 ਘੰਟੇ ਕਰਦਾ, ਫਿਰ ਉਹਨੂੰ ਓਨੇ ਪੈਸੇ ਤਾਂ ਨਹੀਂ ਬਣਦੇ ਜਿੰਨੇ ਬਾਹਰ ਬਣਦੇ ਆ।
8 ਘੰਟੇ ਕਰਦਾ ਹਾਂ, ਪਰ ਫਿਰ ਵੀ ਓਨੇ ਪੈਸੇ ਤਾਂ ਨਹੀਂ ਮਿਲਦੇ। ਹਾਂ, ਓਨੇ ਪੈਸੇ ਤਾਂ ਜਿੰਨੇ ਬਾਹਰ ਬਣਦੇ, ਇਹ ਗੱਲ ਤਾਂ ਹੈਗੀ।
ਇਹ ਗੱਲ ਆ ਨਾ। ਹੁਣ ਆਪਾਂ ਆਹ ਕੰਮ ਚੁਣਿਆ ਵਾ, ਆਪਾਂ ਵਿਹਲੇ ਆ ਕਰਕੇ, ਪੈਸੇ ਵੀ ਓਨੇ ਕੀ ਆ,
ਹੂੰ। ਹੂੰ।
ਹਨਾ? ਪਰ ਉਹ ਉਹਦੇ ਬਰਾਬਰ ਨਹੀਂ ਚਲੇ ਜਾਂਦਾ ਜਿਹੜਾ ਵਿਚਾਰਾ ਸਵੇਰ ਤੋਂ ਸ਼ਾਮ ਤੱਕ ਡਿੱਗਦਾ ਆ ਕੇ, ਉਹਦੇ ਬਰਾਬਰ ਹੀ ਆਪਣੇ ਪਸ਼ੂ ਚਲੇ ਜਾਂਦੇ ਆ।
ਹਾਂ, ਇਹ ਚੀਜ਼ ਹੈਗੀ ਆ, ਮਤਲਬ ਕਿ
ਦੁੱਧ ਵੀ ਪੀ ਲੈਂਦੇ ਆ ਤੇ ਦੁੱਧ ਪਾ ਵੀ ਲੈਂਦੇ ਆ।
ਖੇਤੀ ਤੇ ਜਿਹੜੇ ਪਸ਼ੂ ਆ, ਉਹ ਇੱਦਾਂ ਦਾ ਕੰਮ ਆ ਕਿ ਇਹ 'ਚ ਆਪਾਂ ਨੂੰ ਕਿਸੇ ਦੀ ਰੋਕ ਟੋਕ ਨਹੀਂ, ਕੋਈ ਆਪਣਾ ਬੌਸ ਨਹੀਂ, ਆਪਾਂ ਆਪੇ ਆਪਦਾ ਕੰਮ ਕਰਨਾ ਜਦੋਂ ਕਰਨਾ, ਠੀਕ ਆ। ਘੰਟਾ ਲੇਟ ਕਰ ਲਓ, ਅੱਧਾ ਘੰਟਾ ਪਹਿਲਾਂ ਕਰ ਲਓ, ਆਪਾਂ ਆਪਦਾ ਕੰਮ ਕਰਕੇ ਫ੍ਰੀ ਆ, ਫਾਰਗ ਆ, ਠੀਕ ਆ।
ਹੂੰ।
ਅਗਲੇ ਦੀ ਮਰਜ਼ੀ ਆ। ਹੁਣ ਆਪਾਂ ਪਸ਼ੂ ਬੰਨ੍ਹਤੇ ਵਿਚਾਰੇ, ਹੁਣ ਪਤਾ 8 ਵਜੇ ਨਾਲ ਆਪਾਂ ਬੰਨ੍ਹ ਸਕਦੇ ਹਾਂ, 8:30 ਨਾਲ ਵੀ ਬੰਨ੍ਹਤੇ ਉਹਨਾਂ ਨੇ, ਚੱਲ ਆਏਂ ਨਹੀਂ ਕਹਿਣਾ ਹਾਂ 10 ਵਜੇ ਤੇ।
ਕਈ ਆਪਣੇ ਤੋਂ ਕਾਹਲੇ ਆ, ਉਹ 7 ਵਜੇ ਨੂੰ ਬੰਨੀ ਬੈਠੇ ਕੰਮ, 3 ਵਜੇ ਉੱਠ ਖੜਦੇ ਆ,
3 ਵਜੇ ਉੱਠ ਖੜਦੇ ਆ। ਹੂੰ।
4:30 ਉੱਠ ਕੇ ਉਹ ਨਹੀਂ ਬੈਠਾ ਕੋਈ। ਇਹ ਆਪਣੇ ਤੇ ਡਿਪੈਂਡ।
ਇਹ ਗੱਲ ਇਹ ਆਪਣੇ ਤੇ ਆ, ਇਹ ਕੰਮ ਬਸ ਇਦਾਂ ਦਾ, ਇਹਦਾ ਫਾਇਦਾ ਇਹ ਆ ਵੀ ਇਹ 'ਚ ਜਿੱਦਾਂ ਕਹਿੰਦੇ ਆ ਨਾ ਟਾਈਮ ਜੋਬ ਦੀ ਟਾਈਮਿੰਗ ਰਿਲੈਕਸੇਸ਼ਨ, ਇਹਦੇ 'ਚ ਉਹ ਚੀਜ਼ ਆ।
ਉਹ ਦਾਲ ਦੀ ਡੋਲਣਾ ਯਾਰ। ਚੱਲ ਬਸ ਹੁਣ ਮੈਂ ਖੇਤ ਜਾਣਾ, ਜਿਹੜਾ ਕੱਢਣਾ ਖੇਤ ਬਣਾ ਜਾ ਕੇ।
ਚੱਲ ਜਾ ਵੜੋ ਖੇਤ, ਉਹਨਾਂ ਨੂੰ ਵੀ ਪਾਣੀ ਪਿਆ ਦੇਣਾ ਸਿੱਧੂਆਂ ਨੂੰ ਵਿਚਾਰੀਆਂ ਨੂੰ।
ਬਸ ਪਿਆ ਦਿੰਦਾ ਹੁਣ ਮੈਂ,
ਠੀਕ ਆ, ਫੇਰ ਆਪਾਂ ਦੇਖਦੇ ਹਾਂ ਗੁਰਦੁਆਰਾ ਸਾਹਿਬ ਚੱਲ ਵੜਾਂਗੇ।
ਬਾਕੀ ਗੱਲਾਂ ਦੇ ਹੁਣ ਸਾਰੀਆਂ ਗੱਲਾਂ ਅੱਜ ਹੀ ਕਰ ਦੇਣੀਆਂ ਆ, ਡੋਲਣਾ ਹੀ ਪੀਣੀ ਯਾਰ।
ਵਿਸਾਖੀ ਅੱਜ, ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਸਾਰੀ ਆਪਣੇ ਚਾਹਣ ਵਾਲਿਆਂ ਨੂੰ, ਵੀਡੀਓ ਦੇਖਣ ਵਾਲਿਆਂ ਨੂੰ, ਸਿੱਖ ਕੌਮ ਨੂੰ ਜੀ, ਗਲਤੀ ਹੋ ਗਈ, ਸਾਰੀ ਸਿੱਖ ਕੌਮ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ।
ਨਹੀਂ, ਸਿੱਖ ਕੌਮ ਨੂੰ ਕਹੀਦਾ ਹੁੰਦਾ। ਹਾਂ
ਆਪਾਂ ਸੁਬਾਹ ਸੁਬਾਹ ਦੇਖ ਕੇ ਹਟੇ, ਮਤਲਬ ਇਹ ਟਿੱਪਣੀ ਨਹੀਂ ਹੈਗੀ, ਪਰ ਮਤਲਬ ਕਿ ਹਨਾ ਲੋਕਾਂ ਨੂੰ ਪੰਜਾਬੀ ਨਹੀਂ ਆਉਂਦੀ, ਦਿਵਸ ਦੇ ਕਿੰਨੇ ਸਪੈਲਿੰਗ ਗਲਤ ਪਾਏ ਹੋਏ ਆ।
ਹਾਂ,
ਸੋ ਉਹ ਚੀਜ਼ ਤੇ ਥੋੜ੍ਹਾ ਜਿਹਾ ਉਸ ਚੀਜ਼ ਨੂੰ ਵੀ ਕਰਨਾ ਚਾਹੀਦਾ ਵੀ ਹਾਂ, ਮਤਲਬ ਕਿ ਕਰੋ, ਵਧੀਆ ਗੱਲ ਆ, ਟਰਾਈ ਕੀਤੀ, ਪਰ ਟਰਾਈ ਥੋੜ੍ਹੀ ਸਹੀ ਕਰੋ ਕਿ ਅੱਜ ਕੱਲ੍ਹ ਪੰਜਾਬੀ ਦੇ ਇੰਨੇ ਬੁਰੇ ਹਾਲ ਹੋ ਗਏ ਕਿ ਆਪਾਂ ਨੂੰ ਸਪੈਲਿੰਗ ਵੀ ਸਹੀ ਨਹੀਂ ਆਉਂਦੇ, ਕਿ ਆਪਾਂ ਨੂੰ ਇੰਗਲਿਸ਼ ਦੇ ਸਪੈਲਿੰਗ ਨਹੀਂ ਆਉਂਦੇ, ਅੱਜ ਕੱਲ੍ਹ ਆਪਾਂ ਨੂੰ ਪੰਜਾਬੀ ਦੇ ਸਪੈਲਿੰਗ ਨਹੀਂ ਆਉਂਦੇ।
ਆਹ ਲਿਖਣਾ ਹੀ ਨਹੀਂ ਆਉਂਦਾ ਇਹਨਾਂ ਨੂੰ, ਪਤਾ ਨਹੀਂ।
ਸੋ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। Thank you. ਫਿਰ ਆਪਾਂ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ, ਠੀਕ ਆ ਜੀ, ਨਵੀਆਂ ਗੱਲਾਂ ਬਾਤਾਂ ਦੇ ਨਾਲ, ਜੇ ਤੁਹਾਨੂੰ ਵਧੀਆ ਲੱਗਦੀਆਂ।